Nakodar news report ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮਸਲੇ ਪਿੰਡਾਂ ਦੇ ਤਹਿਤ ਜਲੰਧਰ ਜ਼ਿਲ੍ਹਾ ਦੇ ਪਿੰਡ ਆਦਰਾਂਮਾਨ ਦੇ ਵਿੱਚ ਪਹੁੰਚ ਚੁੱਕੇ ਹਾਂ ਔਰ ਆਓ ਜਾਣਦੇ ਹਾਂ ਪਿੰਡ ਦੇ ਲੋਕਾਂ ਨੂੰ ਕੀ ਕੀ ਸਮੱਸਿਆਵਾਂ ਨੇ। ਸਾਡੇ ਦੇਸ਼ ਨੇ ਚਾਹੇ ਕਿੰਨੀ ਵੀ ਤਰੱਕੀ ਕਿਉਂ ਨਾ ਕਰ ਲਈ ਹੋਵੇ, ਪਰ ਜੋ ਪਿੰਡ ਆਦਰਾਂਮਾਨ ਹੈ ਵਿਕਾਸ ਦੇ ਪੱਖੋਂ ਕੋਹਾਂ ਦੂਰ ਹੈ। ਔਰ ਪਿੰਡ ਦੇ ਜੋ ਵਸਨੀਕ ਸਾਡੇ ਨਾਲ ਨੇ, ਜਾਣਦੇ ਹਾਂ ਪਿੰਡ ਵਿੱਚ ਕੀ ਕੀ ਪਰੇਸ਼ਾਨੀਆਂ ਨੇ। ਹਾਂਜੀ ਵੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਦੇਖ ਰਹੇ ਹਾਂ ਕਿ ਪਿੰਡ ਵਿੱਚ ਛੱਪੜ ਹੈ, ਕੀ ਕੀ ਪਰੇਸ਼ਾਨੀ ਆ ਰਹੀ ਹੈ?
ਛੱਪੜ ਦੀ ਜਿਹੜੀ ਪਰੇਸ਼ਾਨੀ ਆ ਜੀ, ਇਹ ਬਹੁਤ ਵੱਡੀ ਪਰੇਸ਼ਾਨੀ ਆ ਪਿੰਡ ਵਾਸੀਆਂ ਲਈ। ਇਹ ਛੱਪੜ ਕਈ ਸਾਲਾਂ ਤੋਂ ਜਿਹੜਾ ਇਹ ਛੱਪੜ ਜਿਹੜਾ ਕਦੀ ਵੀ ਇਹਦਾ ਕੋਈ ਵਿਕਾਸ ਨਹੀਂ ਹੋਇਆ। ਪੂਰੇ ਪਿੰਡ ਦਾ ਲਗਭਗ ਅੱਧੇ ਨਾਲੋਂ ਜ਼ਿਆਦਾ ਪਿੰਡ ਦਾ ਜਿਹੜਾ ਪਾਣੀ ਜਿਹੜਾ ਇਸ ਛੱਪੜ ਦੇ ਵਿੱਚ ਆ ਰਿਹਾ ਆ। ਪਰ ਜਿਹੜਾ ਛੱਪੜ ਆ ਇਹ ਕਈ ਸਾਲਾਂ ਤੋਂ ਇੱਥੇ ਪਿਛਲੇ ਰਹਿ ਗਏ ਮੰਤਰੀ ਸਾਹਿਬ ਜਿਹੜੇ ਸਵਰਗਵਾਸ ਹੋ ਗਏ, ਉਹਨਾਂ ਨੇ ਵੀ ਕਈ ਵਾਰੀ ਇੱਥੇ ਆਣ ਕੇ ਲਾਰੇ ਲੱਪੇ ਲਾਏ, ਮੈਂ ਇਹ ਪਾਣੀ ਇਹ ਛੱਪੜ ਦਾ ਕਿਹੜੀ ਗੱਲ ਹੈ ਤੇ ਮੈਂ ਜੇਲ੍ਹ 'ਚ ਪਾਣੀ ਪਾ ਕੇ ਲੈ ਜਾਊਂਗਾ। ਪਰ ਇਹਨਾਂ ਨੇ ਕਦੀ ਵੀ ਜਿਹੜਾ ਇਹ ਕਿਸੇ ਵੀ ਸਰਕਾਰ ਨੇ ਕਦੀ ਇਹ ਨਹੀਂ ਸੋਚਿਆ ਵੀ ਇਹ ਪਿੰਡ ਆਏ ਵੋਟਾਂ ਲੈ ਗਏ, ਆਏ ਵੋਟਾਂ ਲੈ ਗਏ, ਲੋਕਾਂ ਨੂੰ ਮੂਰਖ ਬਣਾ ਕੇ ਵੋਟਾਂ ਲੈ ਕੇ ਚੱਲ ਜਾਂਦੇ ਆ। ਪਰ ਕਦੀ ਵੀ ਪਾਣੀ ਜਿਹੜਾ ਆ ਇਸ ਛੱਪੜ ਦਾ ਕਦੀ ਵੀ ਵਿਕਾਸ ਨਹੀਂ ਕਿਸੇ ਨੇ ਕਰਨ ਦੀ ਕੋਈ ਕੋਸ਼ਿਸ਼ ਕੀਤੀ, ਨਾ ਕਦੀ ਕੋਈ ਗ੍ਰਾਂਟ ਦਿੱਤੀ ਆ ਪਿੰਡ ਦੀ ਪੰਚਾਇਤ ਨੂੰ। ਔਰ ਹਮੇਸ਼ਾ ਪਿੰਡ ਦੀ ਪੰਚਾਇਤ ਨੇ ਆਪਣੇ ਤੌਰ 'ਤੇ ਇਸ ਛੱਪੜ ਨੂੰ ਜਿਹੜਾ ਆਪਣੇ ਫੰਡ ਦੇ ਵਿੱਚੋਂ ਮੋਟਰ ਲਵਾ ਕੇ ਜਿਹੜਾ ਪਾਣੀ ਕੱਢਣ ਦੀ ਕੋਸ਼ਿਸ਼ ਕਰਕੇ ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਇਹ ਜਿਹੜਾ ਪਾਣੀ ਆ ਛੱਪੜ ਦਾ, ਜਦੋਂ ਬਰਸਾਤਾਂ ਆਉਂਦੀਆਂ ਆ, ਬਰਸਾਤਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਜਿਹੜਾ ਪਾਣੀ ਵੜ ਜਾਂਦਾ ਆ। ਇਹਦੀ ਹਾਲਾਤ ਇੱਦਾਂ ਦੀ ਆ ਕਿ ਇਹਦੇ ਕੋਲ ਦੀ ਇੱਕ ਰੋਡ ਲੰਘ ਰਿਹਾ ਲੋਹਗੜ੍ਹ ਪਿੰਡ ਨੂੰ, ਔਰ ਉਹ ਉੱਥੇ ਸਾਡੇ ਪਿੰਡ ਦੇ ਡੇਰੇ ਹੈਗੇ ਆ, ਜਿਹੜੇ ਲੋਕ ਜਿਹੜੇ ਖੂਹਾਂ 'ਤੇ ਜਾਂਦੇ ਆ ਉਹਨਾਂ ਨੂੰ ਵੀ ਤੰਗੀ ਆਉਂਦੀ ਹੈ, ਕਿਉਂਕਿ ਇਹਦਾ ਪਾਣੀ ਜਿਹੜਾ ਆ ਉਹ ਸੜਕ ਦੇ ਵਿੱਚ ਆ ਜਾਂਦਾ ਆ। ਇਸ ਕਰਕੇ ਕੋਈ ਵੀ ਜਿਹੜੀ ਸਰਕਾਰ ਆ ਜਿਹਨੂੰ ਇਸ ਛੱਪੜ ਨੂੰ ਜਿਹੜੇ ਵਾਅਦੇ ਕੀਤੇ ਆ, ਪਰ ਕਦੀ ਵੀ ਕਿਸੇ ਨੇ ਕੋਈ ਗ੍ਰਾਂਟ ਨਹੀਂ ਦਿੱਤੀ। ਔਰ ਅਸੀਂ ਹੁਣ ਦੀ ਸਰਕਾਰ ਜਿਹੜੀ ਇਸ ਟਾਈਮ ਦੀ ਆ, ਅਸੀਂ MLA ਸਾਹਿਬ ਨੂੰ ਹੁਣ ਬੇਨਤੀ ਕੀਤੀ ਆ ਵੀ ਇਸ ਛੱਪੜ ਨੂੰ ਜਿਹੜਾ ਵਿਕਾਸ ਕਰਨ ਦੇ ਲਈ ਸਾਡੀ ਪਿੰਡ ਦੀ ਜਿਹੜੀ ਪੰਚਾਇਤ ਆ ਉਹਨੂੰ ਵੱਧ ਤੋਂ ਵੱਧ ਗ੍ਰਾਂਟ ਦਿੱਤੀ ਜਾਵੇ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਅਸੀਂ ਜਿਹੜਾ ਹੁਣ ਜਿਹੜੀ ਗ੍ਰਾਂਟ ਤੁਹਾਨੂੰ ਜਿਹੜੀ ਮੁਹੱਈਆ ਕਰਾਵਾਂਗੇ ਤਾਂ ਜੋ ਛੱਪੜ ਦਾ ਜਿਹੜਾ ਵਿਕਾਸ ਹੋ ਸਕੇ। ਪਰ ਅਸੀਂ ਸਾਡਾ ਪਿੰਡ ਵਾਸੀਆਂ ਦਾ ਹਾਲੇ ਵੀ ਰੋਸ ਆ ਲੋਕਾਂ ਦਾ ਵੀ ਇਹ ਜਿਹੜਾ ਛੱਪੜ ਆ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਇਹਦੀ ਸਫਾਈ ਹੋਣੀ ਚਾਹੀਦੀ ਆ, ਕਿਉਂਕਿ ਆਉਣ ਵਾਲਿਆ ਗਰਮੀਆਂ ਦਾ ਮੌਸਮ ਆ, ਇਹਦੇ ਵਿੱਚ ਗੰਦਗੀ ਫੈਲਣੀ ਆ, ਮੱਛਰ ਮਲੇਰੀਆ, ਜਿਹੜਾ ਲੋਕ ਲਾਗੇ ਲਾਗੇ ਘਰ ਹੈਗੇ ਆ, ਧਾਰਮਿਕ ਸਥਾਨ ਵੀ ਹੈਗੇ ਆ ਔਰ ਲੋਕਾਂ ਦੇ ਘਰ ਵੀ ਆ ਜਿਹੜੇ ਲੋਕ ਵਸਦੇ ਆ, ਔਰ ਉਹਨਾਂ ਨੂੰ ਜਿਹੜਾ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਔਰ ਇਸ ਪਿੰਡ ਦਾ ਜਿਹੜਾ ਪਾਣੀ ਦਾ ਨਿਕਾਸ ਹੋ ਸਕੇ, ਕਿਉਂਕਿ ਪਿੰਡ ਦਾ ਜਿਹੜਾ ਪਾਣੀ ਹੈਗਾ ਆ ਉਹ ਬਹੁਤਾ ਦਰ ਜਿਹੜਾ ਗਲੀਆਂ ਦੇ ਵਿੱਚ ਫਿਰ ਰਿਹਾ, ਛੱਪੜ ਜਿਹੜਾ ਉੱਪਰ ਨੱਕੋ ਨੱਕ ਭਰਿਆ ਹੋਇਆ, ਪਰ ਕੋਈ ਵੀ ਵਿਕਾਸ ਜਿਹੜਾ ਛੱਪੜ ਦਾ ਹੈ ਨਹੀਂ ਆ। ਇਸ ਕਰਕੇ ਸਰਕਾਰ ਤੋਂ ਮੰਗ ਕਰਦੇ ਆ ਕਿ ਇਹਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਛੱਪੜ ਦੇ ਵਾਸਤੇ ਇਹਦੀ ਜਿਹੜੀ ਗ੍ਰਾਂਟ ਮੁਹੱਈਆ ਕਰਾਈ ਜਾਵੇ।
ਇੱਕ ਜੀ ਮੋਦੀ ਸਰਕਾਰ ਵੱਲੋਂ ਸਕੀਮ ਚਲਾਈ ਸਵੱਛ ਭਾਰਤ ਅਭਿਆਨ, ਤੁਹਾਡੇ ਅਨੁਸਾਰ ਉਸ ਨੂੰ ਕੋਈ ਬੂਰ ਪਿਆ?
ਕੋਈ ਬੂਰ ਨਹੀਂ ਹੈਗਾ ਜੀ। ਜਿਹੜੀ ਸਵੱਛ ਭਾਰਤ ਜਿਹੜੇ ਮੋਦੀ ਸਾਹਿਬ ਨੇ ਸਰਕਾਰ ਨੇ ਜਿਹੜੀ ਉਹ ਸਕੀਮ ਚਲਾਈ ਸੀ, ਉਹ ਬਿਲਕੁਲ ਜਿਹੜੀ ਉਹਦੀ ਫੂਕ ਨਿਕਲੀ ਪਈ ਆ। ਉਹ ਤੁਹਾਡੇ ਦੇਖਣ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਾਹਮਣੇ ਹੈਗਾ ਆ। ਉਹ ਪਿੰਡ ਦੇ ਛੱਪੜ ਤੋਂ ਦੇਖ ਲਓ, ਜੇ ਸਾਰਾ ਪਿੰਡ ਕਹੋ ਮੈਂ ਤੁਹਾਨੂੰ ਗਲੀਆਂ ਨਾਲੀਆਂ ਘੁਮਾ ਘੁਮਾ ਦਿੰਦਾ ਵਾਂ ਕਿ ਮੋਦੀ ਸਾਹਿਬ ਦੀ ਜਿਹੜੀ ਕੋਈ ਵੀ ਸਕੀਮ ਜਿਹੜੀ ਉਹ ਪਿੰਡਾਂ ਦੇ ਵਿੱਚ ਨਹੀਂ ਪਹੁੰਚੀ। ਉਹ ਸਿਰਫ ਜਿਹੜੀ ਉੱਥੇ ਜਿੱਥੇ ਤੱਕ ਮੋਦੀ ਦੀ ਸਰਕਾਰ, ਜਿੱਥੇ ਤੱਕ ਉਹਨਾਂ ਦੇ ਬੰਦੇ ਬੈਠੇ ਆ, ਉੱਥੇ ਤੱਕ ਹੀ ਉਹ ਸੀਮਤ ਰਹਿ ਗਈ। ਨਾ ਉਹ ਪਿੰਡਾਂ ਵਿੱਚ ਆਈ ਹੈ, ਨਾ ਪਿੰਡਾਂ ਦੇ ਵਿੱਚ ਕੋਈ ਸਫਾਈ ਹੋਈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਅਸੀਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਕਿ ਮੋਦੀ ਸਰਕਾਰ ਦੀ ਜਿਹੜੀ ਸਵੱਛ ਭਾਰਤ ਸੀ, ਇਹ ਨੋਟਾਂ ਤੱਕ ਰਹਿ ਗਈ, ਜਿਹੜੀ ਨੋਟਾਂ ਤੇ ਐਨਕ ਦੀ ਫੋਟੋ ਲਾ ਕੇ ਉਹਨਾਂ ਲਾਤੀ ਵੀ ਸਵੱਛ ਭਾਰਤ ਆ।
ਹਾਂਜੀ,
ਬਾਕੀ ਵੀ ਉਹਨਾਂ ਨੇ ਬਹੁਤ ਆਪਣੀ ਐਡਵਰਟਾਈਜ਼ਮੈਂਟ ਦਿੱਤੀ ਇਹਦੇ ਵਿੱਚ ਵੀ ਸਵੱਛ ਭਾਰਤ ਚਾਹੀਦਾ। ਤੁਹਾਡੇ ਸਾਹਮਣੇ ਅੱਖਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ ਵੀ ਆਹ ਛੱਪੜ ਦੇ ਕੀ ਹਾਲਾਤ ਆ, ਇੱਥੇ ਬਿਮਾਰੀਆਂ ਫੈਲ ਰਹੀਆਂ ਆ, ਲੋਕੀ ਬੜੇ ਪਰੇਸ਼ਾਨ ਆ। ਅਗਾਂਹ ਮੀਂਹ ਦਾ ਮੌਸਮ ਆ ਰਿਹਾ ਆ, ਸਾਰਾ ਹੀ ਜਿਹੜਾ ਘਰਾਂ ਦੇ ਵਿੱਚ ਪਾਣੀ ਚਲ ਜਾਂਦਾ, ਲੋਕ ਪਰੇਸ਼ਾਨ ਆ। ਲੋਕ ਪੰਚਾਇਤ ਨੂੰ ਕਹਿੰਦੇ ਆ, ਪਰ ਪੰਚਾਇਤ ਕੋਲ ਇੱਥੋਂ ਤੱਕ ਫੰਡ ਨਹੀਂ ਹੁੰਦੇ ਜਿਹੜੇ ਕਿ ਛੱਪੜ ਦੀ ਸਫਾਈ ਜਾਂ ਕੁਝ ਵੀ ਕਰਾ ਸਕੇ। ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ MLA ਸਾਹਿਬ ਕੋਲ, ਮੰਤਰੀ ਸਾਹਿਬ ਕੋਲ, ਸਰਕਾਰਾਂ ਕੋਲੋਂ ਕਿ ਇਹਦੀ ਚੰਗੀ ਗ੍ਰਾਂਟ ਦਿੱਤੀ ਜਾਵੇ ਤਾਂ ਕਿ ਇਹਦੀ ਸਫਾਈ ਹੋ ਸਕੇ।
ਇਹ ਤਾਂ ਜੀ ਛੱਪੜ ਦੀ ਸਮੱਸਿਆ, ਇਸ ਤੋਂ ਇਲਾਵਾ ਹੋਰ ਕੀ ਸਮੱਸਿਆ ਪਿੰਡ 'ਚ ਹੈ ਜੀ?
ਸਮੱਸਿਆ ਸਾਡੀ ਸੁਸਾਇਟੀ ਹੈ, ਮੈਂ ਇੱਕ ਕਿਸਾਨ ਆ। ਸੁਸਾਇਟੀ ਦੇ ਵਿੱਚ ਸਾਡੇ ਇੱਕ ਸੈਕਟਰੀ ਸਾਹਿਬ ਰਿਟਾਇਰ ਹੋ ਚੁੱਕੇ ਆ, ਉਹਨਾਂ ਦੀ ਜਗ੍ਹਾ ਤੇ ਸਾਨੂੰ ਇੱਕ ਸੇਲਜ਼ਮੈਨ ਦੀ ਲੋੜ ਆ।
ਹਾਂਜੀ,
ਸਰਕਾਰ ਨੂੰ, MLA ਸਾਹਿਬ ਨੂੰ ਮੰਗ ਕਰ ਚੁੱਕੇ ਆ ਅਸੀਂ ਵੀ ਉਹ ਇੱਕ ਕੋਈ MLA ਪੜ੍ਹਿਆ ਲਿਖਿਆ ਮੁੰਡਾ ਅਸੀਂ ਪਿੰਡ ਵਿੱਚੋਂ ਰੱਖਿਆ ਆ, ਉਹਨੂੰ ਵੀ ਪੱਕਾ ਕੀਤਾ ਜਾਵੇ ਤਾਂ ਜੋ ਅਸੀਂ ਸੁਸਾਇਟੀ ਜਿਹੜੀ ਸਾਡੀ ਵਧੀਆ ਢੰਗ ਨਾਲ ਚੱਲ ਸਕੇ, ਕਿਸਾਨ ਪਰੇਸ਼ਾਨ ਨਾ ਹੋਣ। ਬਾਕੀ ਰਹੀ ਕਰਜ਼ਾ ਮਾਫੀ ਦੀ ਗੱਲ, ਕੁਝ ਕਰਜ਼ਾ ਮਾਫੀ ਇਹੋ ਜਿਹੀ ਹੋਈ ਹੈ ਕਿ ਜਿਨ੍ਹਾਂ ਨੂੰ ਨਹੀਂ ਸੀ ਲੋੜ ਕਰਜ਼ਾ ਮਾਫੀ ਦੀ, ਉਹਨਾਂ ਦੀ ਵੀ ਹੋ ਚੁੱਕੀ ਹੈ। ਸੁਸਾਇਟੀ ਇਸ ਕਰਕੇ ਘਾਟੇ 'ਚ ਜਾ ਰਹੀ ਕਿ ਜਿਹੜੀ ਸਰਕਾਰ ਕਰਜ਼ਾ ਮਾਫੀ ਕਰ ਦਿੰਦੀ ਹੈ ਪਰ ਉਹ 'ਤੇ ਖਰੇ ਨਹੀਂ ਉਤਰਦੇ। ਜਿਹੜੇ ਸਹੀ ਢੰਗ ਨਾਲ ਜਿਹਨਾਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ ਉਹਨਾਂ ਨੂੰ ਨਹੀਂ ਮਿਲਦੀ। ਜਿਹੜੇ ਆਮ ਕਿਸਾਨ ਆ, ਜਿਹੜਾ ਛੋਟੇ ਜ਼ਿਮੀਂਦਾਰ ਆ, ਉਹਨਾਂ ਨੂੰ ਸਹੂਲਤ ਨਹੀਂ ਮਿਲਦੀ ਸਹੀ ਢੰਗ ਨਾਲ। ਜਾਂ ਸਰਕਾਰ ਉੱਥੇ ਬੈਠ ਕੇ ਸਾਰਾ ਕੁਝ ਕਰ ਦਿੰਦੀ ਹੈ, ਲੇਕਿਨ ਜਿਹੜੀ ਗਰਾਊਂਡ ਜ਼ੀਰੋ 'ਤੇ ਰਿਪੋਰਟ ਹੁੰਦੀ ਹੈ ਉਹ ਕਿਸੇ ਵੀ ਮਤਲਬ ਕਿਸੇ ਕਿਸਾਨ ਨੂੰ ਛੋਟੇ ਨੂੰ।
ਹਾਂਜੀ, ਸਾਡੇ ਪਿੰਡ ਦੀ ਜਿਹੜੀ ਡਿਸਪੈਂਸਰੀ ਆ, ਡਿਸਪੈਂਸਰੀ ਦੀ ਐਡੀ ਮਾੜੀ ਹਾਲਤ ਆ ਬਈ ਬਹੁਤ ਵਾਰੀ ਮੰਗ ਕੀਤੀ ਆ ਬਈ ਸਾਨੂੰ ਗ੍ਰਾਂਟ ਦਿਓ, ਅਸੀਂ ਘੱਟੋ ਘੱਟ ਇਹਦੀ ਛੱਤ ਹੀ ਬਦਲ ਦਈਏ। ਸਾਨੂੰ ਇੰਨਾ ਡਰ ਰਹਿੰਦਾ ਵੀ ਇਹਦੇ ਥੱਲੇ ਕੋਈ ਡਾਕਟਰ ਜਾਂ ਕੋਈ ਫਾਰਮਾਸਿਸਟ ਆਣ ਕੇ ਨਾ ਉਹਦੀ ਕੋਈ ਨੁਕਸਾਨ ਨਾ ਹੋ ਜਾਏ। ਅਸੀਂ ਉਹਨੂੰ ਬਾਹਰ ਬੈਠਣ ਲਈ ਕਹਿੰਦੇ ਹਾਂ। ਉਹ ਲਗਭਗ ਇੱਕ ਛੋਟਾ ਸਾਨੂੰ ਕਮਰਾ ਬਣਾ ਕੇ ਦੇ ਦਿੱਤਾ, ਜਿਹੜਾ ਕਿ 2 ਲੱਖ ਰੁਪਈਆ ਆਇਆ ਸੀ। ਮੇਰਾ ਖਿਆਲ ਉਹ ਲੱਖ ਕੁ ਰੁਪਈਆ ਸ਼ਾਇਦ ਲੱਗ ਲੁੱਗ ਗਿਆ ਹੋਊਗਾ ਉੱਤੇ। ਠੇਕੇਦਾਰ ਨੇ ਬਣਾਇਆ ਸੀ, ਪੰਚਾਇਤ ਨੂੰ ਉਹਦੀ ਕੋਈ ਗ੍ਰਾਂਟ ਨਹੀਂ ਆਈ। ਬਾਹਰ ਬਾਰੀ ਸਾਡੇ ਤੋਂ ਜੋੜਾ ਕੰਮ ਹੋਇਆ ਸੀਗਾ, ਅਧੂਰਾ ਪਿਆ ਆ।
ਅਧੂਰਾ।
ਕੁਛ ਅਸੀਂ ਉਹਨੂੰ ਢਾਹ ਕੇ ਥੋੜ੍ਹਾ ਜਿਹਾ ਕੁਛ ਉਹਦਾ ਜਿੰਨੇ ਕੁ ਜੋਗੇ ਸੀ ਪੰਚਾਇਤ ਵੱਲੋਂ। ਉਹ
ਕਿੰਨੇ ਟਾਈਮ ਤੋਂ ਇਹ ਡਿਸਪੈਂਸਰੀ ਦਾ ਹਾਲ ਮਾੜਾ ਜੀ?
ਇਹ ਤਾਂ ਮੇਰੇ ਖਿਆਲ ਵੀ 15 ਤੋਂ 20 ਸਾਲ ਹੋ ਗਏ। ਪਿਛਲੀਆਂ ਪੰਚਾਇਤਾਂ ਮੰਗ ਕਰਦੀਆਂ ਰਹੀਆਂ। ਮੇਰਾ ਵੀ 5 ਸਾਲ ਦਾ ਸਮਾਂ, 5.5 ਸਾਲ ਦਾ ਲੰਘਿਆ, ਮੈਂ ਵੀ ਮੰਗ ਕਰਦਾ ਰਿਹਾ, ਪਰ ਸਾਨੂੰ 1 ਰੁਪਈਆ ਤੱਕ ਨਹੀਂ ਮਿਲਿਆ।
ਆਦਰਾਮਾਨ ਦੇ ਸਕੂਲ ਦੇ ਅੱਗੇ ਖੜੇ ਹਾਂ ਔਰ ਜਾਣਦੇ ਹਾਂ ਸਕੂਲ ਦੇ ਵਿੱਚ ਕਿਸ ਚੀਜ਼ ਦੀ ਘਾਟ ਹੈ ਔਰ ਸਕੂਲ ਕਿਹੜੀ ਕਲਾਸ ਤੱਕ ਹੈ। ਹਾਂਜੀ ਵੀਰੇ, ਸਕੂਲ ਦੇ ਕਿਸ ਕਲਾਸ ਤੱਕ ਹੈ ਜੀ?
ਇਹ ਹੈਗਾ ਜੀ 10ਵੀਂ ਤੱਕ ਹੈਗਾ ਜੀ, ਉੱਧਰਲਾ ਸਕੂਲ ਪੰਜਵੀਂ ਤੱਕ ਹੈ, ਇਹ ਪ੍ਰਾਇਮਰੀ ਸਕੂਲ, ਇਹ ਹਾਈ ਸਕੂਲ ਹੈ ਪਿੰਡ ਦਾ, ਇਹ 10ਵੀਂ ਤੱਕ ਹੈਗਾ।
ਹਾਂਜੀ।
ਔਰ ਜਿੰਨਾ ਇਹ ਪੁਰਾਣਾ ਸਕੂਲ ਆ, ਇੱਥੋਂ ਕਈ ਜਿਹੜੇ ਡਾਕਟਰ ਬਣ ਕੇ ਗਏ ਹੈਗੇ ਆ ਔਰ ਲਗਭਗ ਸਾਡੇ ਪਿੰਡ ਦੇ ਜਿਹੜੇ ਕੋਈ ਮੈਨੇਜਰ ਬਣਿਆ, ਕੋਈ ਡਾਕਟਰ ਬਣਿਆ ਇੱਥੋਂ ਹੀ ਪੜ੍ਹ ਕੇ। ਪਰ ਜਦੋਂ ਦਾ ਅਸੀਂ ਇਹਨੂੰ ਦੇਖਦੇ ਆਉਂਦੇ ਆ, ਇਹ 10ਵੀਂ ਤੱਕ ਹੀ ਸਕੂਲ ਹੈਗਾ। ਕਈ ਸਰਕਾਰਾਂ ਬਦਲ ਗਈਆਂ, ਪਰ ਇਸ ਸਕੂਲ ਨੂੰ ਕਿਸੇ ਨੇ ਵੀ ਜਿਹੜਾ ਪਲੱਸ 2 ਤੱਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਇਹ ਇਸ ਸਕੂਲ ਪਿੰਡ ਨੂੰ ਬੜੇ ਪਿੰਡ ਲੱਗਦੇ ਆ, ਜਿਵੇਂ ਤੁਸੀਂ ਬੰਨ ਦਾ ਏਰੀਆ ਸਾਰਾ ਹੋ ਗਿਆ, ਮੰਡ ਏਰੀਆ, ਗੋਬਿੰਦ ਨਗਰ, ਗੋਬਿੰਦਪੁਰ ਔਰ ਕਈ ਪਿੰਡ ਬਾਂਗੀਵਾਲ, ਗੌਂਸੋਵਾਲ ਔਰ ਆਦਰਾਮਾਨ ਦੇ ਖੁਦ ਜਿਹੜੀਆਂ ਲੜਕੀਆਂ ਨੂੰ ਆ ਇੱਥੋਂ ਜਿਹੜਾ ਮਹਿਤਪੁਰ ਜਾਂ ਸੰਗੋਵਾਲ ਜਾਂ ਬਾਲੋਕੀ ਜਿਹੜਾ ਜਾਣਾ ਪੈਂਦਾ ਹੈ, ਜਿਹਦੇ ਲਈ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਉਹਨਾਂ ਨੂੰ। ਲੜਕੀਆਂ, ਚਲੋ ਲੜਕੇ ਵੀ ਜਾ ਸਕਦੇ ਆ, ਪਰ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਪਾਸੋਂ ਮੰਗ ਕਰਦੇ ਹਾਂ ਕਿ ਇਸ ਸਕੂਲ ਨੂੰ ਜਿਹੜਾ ਕਈ ਸਾਲਾਂ ਤੋਂ ਜਿਹੜਾ ਇੱਕ ਨੰਬਰ 'ਤੇ ਪੰਜਾਬ ਦੇ ਵਿੱਚ ਆਉਂਦਾ ਹੁੰਦਾ ਸੀ, ਇਸ ਸਕੂਲ ਨੂੰ ਦੁਬਾਰਾ ਰੰਗਤ ਲਈ ਲਿਆਉਣ ਲਈ ਇਹਨੂੰ ਪਲੱਸ 2 ਕੀਤਾ ਜਾਵੇ ਅਤੇ ਜਿਹੜੀ ਟੀਚਰਾਂ ਦੀ ਘਾਟ ਆ ਸਕੂਲ ਦੇ ਵਿੱਚ, ਉਹ ਜਿਹੜੀ ਘਾਟ ਜਿਹੜੀ ਉਹ ਪੂਰੀ ਕੀਤੀ ਜਾਵੇ, ਕਿਉਂਕਿ ਟੀਚਰ ਵੀ ਬਹੁਤ ਘੱਟ ਹੈਗੇ ਆ। ਜੇ ਟੀਚਰ ਹੋਣਗੇ ਤਦੇ ਹੀ ਬੱਚੇ ਜਿਹੜੇ ਸਕੂਲ ਦੇ ਵਿੱਚ ਵੱਧ ਆਉਣਗੇ, ਤਦੇ ਹੀ ਬੱਚੇ ਜਿਹੜੇ ਪੜ੍ਹਾਈ ਕਰ ਸਕਣਗੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇੱਕ ਤਾਂ ਸਕੂਲ ਨੂੰ ਪਹਿਲ ਦੇ ਆਧਾਰ 'ਤੇ ਸਕੂਲ ਨੂੰ ਪਲੱਸ 2 ਤੱਕ ਕੀਤਾ ਜਾਵੇ ਸਮੇਂ ਦੀ ਲੋੜ ਨੂੰ ਦੇਖਦੇ ਹੋਏ, ਦੂਸਰਾ ਜਿਹੜਾ ਟੀਚਰਾਂ ਦੀ ਜਿਹੜੀ ਉਹ ਘਾਟ ਆ ਉਹ ਪੂਰੀ ਕੀਤੀ ਜਾਵੇ।
ਕੈਮਰਾ ਪਰਸਨ ਵਰੁਣ ਦੇ ਨਾਲ ਹਰਦੀਪ ਸਿੰਘ, nakodar news report, ਪਿੰਡ ਆਦਰਾਮਾਨ।